ਸਾਡੇ YouTube channel smila tutorials ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ brij_raj, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਅੱਠਵੀਂ, ਪਾਠ ਪੰਜ, ਮਾਈਕਰੋਸਾਫਟ ਪਾਵਰਪੁਆਇੰਟ ਭਾਗ ਦੋ ਵਿੱਚ ਇਸ ਪਾਠ ਦੇ ਖਾਲੀ ਥਾਵਾਂ ਅਤੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਮਾਈਕਰੋਸਾਫਟ ਪਾਵਰਪੁਆਇੰਟ ਭਾਗ ਇੱਕ ਵਿੱਚ ਅਸੀਂ ਪਾਵਰਪੁਆਇੰਟ ਦੇ ਬੇਸਿਕਸ ਬਾਰੇ ਗੱਲ ਕੀਤੀ ਸੀ ਤੇ ਇਸ ਪਾਠ ਵਿੱਚ ਅਸੀਂ ਪਾਵਰਪੁਆਇੰਟ ਦੇ ਐਡਵਾਂਸ ਪਾਰਟਸ ਬਾਰੇ ਗੱਲ ਕਰਾਂਗੇ। ਮੀਨਸ ਕਿ ਪਾਵਰਪੁਆਇੰਟ ਵਿੱਚ ਅਸੀਂ ਜੇਕਰ ਬੈਕਗ੍ਰਾਉਂਡ ਕਲਰ ਚੇਂਜ ਕਰਨਾ ਹੈ, ਉਹ ਕਿਵੇਂ ਕਰਾਂਗੇ, ਜੇਕਰ ਕੋਈ ਥੀਮ ਲਗਾਉਣਾ ਹੈ, ਉਹ ਕਿਵੇਂ ਲਗਾਵਾਂਗੇ, ਜਾਂ ਇਸ ਤੋਂ ਇਲਾਵਾ ਜਿਹੜੇ ਪਾਵਰਪੁਆਇੰਟ 'ਚ ਵਿਊਜ਼ ਹੁੰਦੇ ਨੇ ਉਹ ਕਿਹੜੇ-ਕਿਹੜੇ ਹੁੰਦੇ ਨੇ, ਕਿ ਮਤਲਬ ਕਿਸ ਤਰੀਕੇ ਨਾਲ ਆਪਾਂ ਸਲਾਈਡ ਨੂੰ ਦੇਖ ਸਕਦੇ ਹਾਂ, ਉਹਦੇ ਦੇਖਣ ਦੇ ਵੱਖ-ਵੱਖ ਤਰੀਕੇ ਨੇ, ਉਹਦੇ ਬਾਰੇ ਪੜ੍ਹਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖਾਲੀ ਥਾਵਾਂ ਮੀਨਸ Fill ups. Number ਇੱਕ, ਡੈਸ਼ ਸਲਾਈਡ ਉੱਪਰ ਵੱਖ-ਵੱਖ ਤੱਤਾਂ ਦੇ ਡਿਜ਼ਾਈਨ ਅਤੇ ਪਲੇਸਮੈਂਟ ਨੂੰ ਪਰਿਭਾਸ਼ਿਤ ਕਰਦਾ ਹੈ। ਇਸ ਦੇ ਆਪਸ਼ਨ ਨੇ background style, place holders, slide layout ਜਾਂ ਪੈਟਰਨ। ਤੇ ਇਸ ਦਾ ਸਹੀ ਆਨਸਰ ਹੈ slide layout. Means slide layout slide ਉੱਪਰ ਵੱਖ-ਵੱਖ ਤੱਤਾਂ ਦੇ ਡਿਜ਼ਾਈਨ ਅਤੇ ਪਲੇਸਮੈਂਟ ਨੂੰ ਪਰਿਭਾਸ਼ਿਤ ਕਰਦਾ ਹੈ। ਲੇਆਊਟ ਦਾ ਮਤਲਬ ਹੁੰਦਾ ਹੈ ਕਿ ਸਲਾਈਡ ਦੀ ਲੇਆਊਟ ਕਿਹੋ ਜਿਹੀ ਹੈ। ਤੁਸੀਂ ਇਹ ਸਲਾਈਡ ਦੇਖ ਸਕਦੇ ਹੋ, ਸਾਹਮਣੇ ਤੁਹਾਨੂੰ ਸਲਾਈਡ ਨਜ਼ਰ ਆ ਰਹੀ ਹੈ, ਇਹਦੀ ਲੇਆਊਟ ਇਸ ਤਰ੍ਹਾਂ ਨਜ਼ਰ ਆ ਰਹੀ ਹੈ ਕਿ ਇੱਕ ਉੱਪਰ ਟਾਈਟਲ ਹੈ, ਨੀਚੇ ਸਬ ਟਾਈਟਲ ਹੈ। ਜੇਕਰ ਅਸੀਂ ਕੋਈ ਹੋਰ ਲੇਆਊਟ ਲੈਣੀ ਹੋਵੇ ਤੇ ਆਪਾਂ ਲੇਆਊਟ ਤੇ ਕਲਿੱਕ ਕਰਕੇ, ਆ ਦੇਖੋ ਟੂ ਕੰਟੈਂਟ ਲੇਆਊਟ ਹੈ, ਇਹ ਤੇ ਕਲਿੱਕ ਕਰਾਂਗੇ, ਇਹ ਟੂ ਕੰਟੈਂਟ ਲੇਆਊਟ ਬਣ ਜਾਏਗੀ। ਫਿਰ ਇਹਨੂੰ ਆਪਾਂ ਟਾਈਟਲ ਸਬ ਟਾਈਟਲ ਵਾਲੀ ਲੈ ਕੇ ਆਣੀ ਹੈ ਤਾਂ ਇਸ ਤਰ੍ਹਾਂ ਆ ਜਾਏਗਾ। ਮਤਲਬ ਸਲਾਈਡ ਲੇਆਊਟ ਦੱਸਦਾ ਹੈ ਕਿ ਜਿਹੜੀ ਤੁਸੀਂ ਸਲਾਈਡ ਬਣਾਈ ਹੈ ਉਹਦਾ ਡਿਜ਼ਾਈਨ ਕਿੱਦਾਂ ਦਾ ਹੈ। ਨੰਬਰ ਦੋ, ਇੱਕ ਡੈਸ਼ ਦੋ ਜਾਂ ਦੋ ਤੋਂ ਵਧੇਰੇ ਰੰਗਾਂ ਦਾ ਮਿਸ਼ਰਣ ਹੁੰਦਾ ਹੈ ਜੋ ਇੱਕ ਦੂਜੇ ਵਿੱਚ ਮਰਜ ਹੋ ਜਾਂਦੇ ਹਨ। ਤੇ ਇਸ ਦੇ ਆਪਸ਼ਨ ਨੇ ਥੀਮ, ਪੈਟਰਨ, ਬੈਕਗ੍ਰਾਉਂਡ ਸਟਾਈਲ ਜਾਂ ਗ੍ਰੇਡੀਐਂਟ। ਤੇ ਇਸ ਦਾ ਸਹੀ ਆਨਸਰ ਹੈ ਗ੍ਰੇਡੀਐਂਟ, ਕਿ ਇੱਕ ਗ੍ਰੇਡੀਐਂਟ ਦੋ ਜਾਂ ਦੋ ਤੋਂ ਵਧੇਰੇ ਰੰਗਾਂ ਦਾ ਮਿਸ਼ਰਣ ਹੁੰਦਾ ਹੈ ਜੋ ਕਿ ਇੱਕ ਦੂਜੇ ਵਿੱਚ ਮਰਜ ਹੋ ਜਾਂਦੇ ਨੇ। ਮਤਲਬ ਕਿ ਜਦੋਂ ਅਸੀਂ ਪਾਵਰਪੁਆਇੰਟ 'ਚ ਕੰਮ ਕਰਾਂਗੇ, ਤੁਸੀਂ ਦੇਖ ਸਕਦੇ ਹੋ ਕਿ ਗ੍ਰੇਡੀਐਂਟ ਕਿੱਦਾਂ ਵਰਤਾਂਗੇ। ਅਸੀਂ ਡਿਜ਼ਾਈਨ ਤੇ ਕਲਿੱਕ ਕਰਾਂਗੇ ਤੇ ਡਿਜ਼ਾਈਨ ਟੈਬ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬੈਕਗ੍ਰਾਉਂਡ ਸਟਾਈਲ ਲਿਖਿਆ ਸੀ, ਇਹ ਤੇ ਕਲਿੱਕ ਕਰਾਂਗੇ, ਫਿਰ ਫਾਰਮੈਟ ਬੈਕਗ੍ਰਾਉਂਡ ਤੇ ਜਾਵਾਂਗੇ ਤੇ ਇਹਦੇ ਅੰਦਰ ਤੁਸੀਂ ਦੇਖ ਸਕਦੇ ਹੋ ਇਹ ਗ੍ਰੇਡੀਐਂਟ ਫਿਲ ਨਜ਼ਰ ਆ ਰਿਹਾ ਹੈ। ਤੇ ਗ੍ਰੇਡੀਐਂਟ ਫਿਲ ਦੇ ਅੰਦਰ ਸਾਡੇ ਕੋਲ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਨੇ, ਇਹ ਤੁਸੀਂ ਦੇਖ ਸਕਦੇ ਹੋ। ਅਸੀਂ ਜਿਹੜਾ ਡਿਜ਼ਾਈਨ ਲਵਾਂਗੇ ਉਹ ਡਿਜ਼ਾਈਨ ਜਿਹੜਾ ਹੈਗਾ ਉਹ ਤੁਹਾਡੀ ਸਲਾਈਡ ਤੇ ਅਪਲਾਈ ਹੋ ਜਾਵੇਗਾ।
ਤੇ ਤੀਸਰਾ ਹੈ, ਡੈਸ਼ ਡਿਫਾਲਟ ਵਿਊ ਹੈ ਜਿੱਥੇ ਅਸੀਂ ਆਪਣੀਆਂ ਸਲਾਈਡਾਂ ਬਣਾਉਂਦੇ ਹਾਂ, ਐਡਿਟ ਕਰਦੇ ਹਾਂ ਅਤੇ ਡਿਜ਼ਾਈਨ ਕਰਦੇ ਹਾਂ। ਇਸ ਦੇ ਆਪਸ਼ਨ ਨੇ normal view, slide show view, slide sorter view ਜਾਂ ਰੀਡਿੰਗ ਵਿਊ। ਤੇ ਇਸ ਦਾ ਸਹੀ ਆਨਸਰ ਹੈ ਨਾਰਮਲ ਵਿਊ। ਕਿ ਨਾਰਮਲ ਵਿਊ ਡਿਫਾਲਟ ਵਿਊ ਹੈ ਜਿੱਥੇ ਅਸੀਂ ਆਪਣੀ ਸਲਾਈਡਾਂ ਬਣਾ ਸਕਦੇ ਹਾਂ, ਐਡਿਟ ਕਰ ਸਕਦੇ ਹਾਂ ਤੇ ਡਿਜ਼ਾਈਨ ਕਰ ਸਕਦੇ ਹਾਂ। ਤੁਸੀਂ ਇਹ ਦੇਖ ਸਕਦੇ ਹੋ ਕਿ ਜਿਸ ਵਿਊ 'ਚ ਅਸੀਂ ਕੰਮ ਕਰਦੇ ਪਏ ਹਾਂ, ਇਹ ਸਾਡਾ ਕੀ ਹੈ? ਇਹ ਸਾਡਾ ਇੱਕ ਨਾਰਮਲ ਵਿਊ ਹੈ, ਕਿਉਂਕਿ ਇਹਦੇ 'ਚ ਅਸੀਂ ਦੇਖੋ ਕੁਝ ਜੋ ਲਿਖਿਆ ਉਹਨੂੰ ਟਾਈਪ ਕਰਕੇ ਐਡਿਟ ਵੀ ਕਰ ਸਕਦੇ ਹਾਂ, ਜੋ ਚਾਹੀਏ ਅਸੀਂ ਉਹ ਇਹਦੇ ਤੇ ਕਰ ਸਕਦੇ ਹਾਂ। ਚੌਥਾ ਹੈ, PowerPoint ਦੋ ਹਜ਼ਾਰ ਦਸ ਵਿੱਚ dash default slide background styles ਉਪਲਬਧ ਹਨ। ਮੀਨਸ ਕਿ PowerPoint ਦੋ ਹਜ਼ਾਰ ਦਸ ਵਿੱਚ ਕਿੰਨੇ ਡਿਫਾਲਟ ਸਲਾਈਡ ਬੈਕਗ੍ਰਾਉਂਡ ਸਟਾਈਲ ਹੁੰਦੇ ਨੇ? ਇਸ ਦੇ ਆਪਸ਼ਨ ਨੇ ਅਠਤਾਲੀ, ਚਾਰ, ਬਾਰਾਂ ਜਾਂ ਤਿੰਨ। ਤੇ ਇਸ ਦਾ ਸਹੀ ਆਨਸਰ ਹੈ ਬਾਰਾਂ, ਕਿ PowerPoint ਦੋ ਹਜ਼ਾਰ ਦਸ ਵਿੱਚ ਬਾਰਾਂ ਡਿਫਾਲਟ ਸਲਾਈਡ ਬੈਕਗ੍ਰਾਉਂਡ ਸਟਾਈਲਸ ਉਪਲਬਧ ਹਨ। ਜੇ ਅਸੀਂ PowerPoint open ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਮੈਂ ਬੈਕਗ੍ਰਾਉਂਡ ਸਟਾਈਲ ਤੇ ਕਲਿੱਕ ਕਰਦਾ। ਜਿਹੜਾ ਬੈਕਗ੍ਰਾਉਂਡ ਸਟਾਈਲ ਆਪਸ਼ਨ ਹੈ, ਪਹਿਲੇ ਵੀ ਦੱਸਿਆ, ਡਿਜ਼ਾਈਨ ਟੈਬ ਵਿੱਚ ਹੁੰਦਾ। ਅਸੀਂ ਇਹ ਤੇ ਕਲਿੱਕ ਕਰਾਂ, ਦੇਖ ਸਕਦੇ ਹੋ ਕਿ ਜਿਹੜੇ ਬਾਰਾਂ ਡਿਜ਼ਾਈਨ ਹੈਗੇ ਆ ਇਹ ਇਹਦੇ 'ਚ ਉਪਲਬਧ ਨੇ। ਤੇ ਜਿਹੜਾ ਅਸੀਂ ਡਿਜ਼ਾਈਨ ਸਿਲੈਕਟ ਕਰਾਂਗੇ, ਜਿਹੜਾ ਕਲਰ ਲਵਾਂਗੇ, ਉਹ ਕਲਰ ਤੁਹਾਡੇ ਸਾਹਮਣੇ ਆ ਜਾਵੇਗਾ। ਨੈਕਸਟ ਹੈ, ਡੈਸ਼ ਕੰਟਰੋਲ ਸਲਾਈਡ ਕੰਟੈਂਟਸ ਨੂੰ ਨੇੜੇ ਤੋਂ ਦੇਖਣ ਲਈ ਸਾਨੂੰ ਜ਼ੂਮ ਇਨ ਕਰਨ ਦੀ ਆਗਿਆ ਦਿੰਦਾ ਹੈ। ਇਸ ਤੇ ਆਪਸ਼ਨ ਨੇ ਜ਼ੂਮ, ਸਲਾਈਡ, ਨਾਰਮਲ ਵਿਊ ਜਾਂ ਗ੍ਰੇਡੀਐਂਟ। ਤੇ ਇਸ ਦਾ ਸਹੀ ਆਨਸਰ ਹੈ ਜ਼ੂਮ। ਮੀਨਸ ਕਿ ਜ਼ੂਮ ਕੰਟਰੋਲ ਸਲਾਈਡ ਕੰਟੈਂਟ ਨੂੰ ਨੇੜੇ ਤੋਂ ਦੇਖਣ ਲਈ ਸਾਨੂੰ ਜ਼ੂਮ ਇਨ ਕਰਨ ਦੀ ਆਗਿਆ ਦਿੰਦਾ ਹੈ। ਹੁਣ ਤੁਹਾਨੂੰ ਜ਼ੂਮ ਇਨ ਕੰਟਰੋਲ ਬਾਰੇ ਦੱਸਣਾ ਕਿ ਇਹ ਕਿੱਥੇ ਹੁੰਦਾ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਨੀਚੇ ਜਿਹੜਾ ਸਲਾਈਡਰ ਨਜ਼ਰ ਆ ਰਿਹਾ ਹੈ, ਇਸ ਨੂੰ ਜ਼ੂਮ ਬੋਲਦੇ ਆ। ਜਦੋਂ ਅਸੀਂ ਇਹਨੂੰ ਵੱਡਾ ਕਰਾਂਗੇ, ਦੇਖ ਸਕਦੇ ਹੋ ਕਿ ਜਿਹੜਾ ਸਾਡਾ ਕੰਟੈਂਟ ਹੈ ਉਹਨੂੰ ਅਸੀਂ ਨੇੜੇ ਤੋਂ ਦੇਖ ਸਕਦੇ ਹਾਂ। ਮਤਲਬ ਜ਼ੂਮ ਦੇ ਨਾਲ ਆਪਾਂ ਸਕਰੀਨ ਨੂੰ ਵੱਡਾ ਕਰਕੇ ਦੇਖ ਸਕਦੇ ਹਾਂ, ਜਿੱਦਾਂ ਮੋਬਾਈਲ 'ਚ ਵੀ ਜ਼ੂਮ ਦਾ ਬਟਨ ਹੁੰਦਾ ਹੈ ਕਿ ਫੋਟੋ ਵੱਡੀ ਕਰਕੇ ਅਸੀਂ ਦੇਖ ਸਕਦੇ ਹਾਂ। ਅੱਗੇ ਹੈ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਹੈ, ਇੱਕ ਨਵੀਂ ਸਲਾਈਡ ਦਾਖਲ ਕਰਨ ਦੀ ਸ਼ਾਰਟਕਟ ਕੀ ਲਿਖੋ। ਕਿ ਨਵੀਂ ਸਲਾਈਡ ਕਿਵੇਂ ਦਾਖਲ ਕਰਾਂਗੇ? ਤੁਸੀਂ ਇਹ ਦੇਖ ਸਕਦੇ ਹੋ ਕਿ ਸਾਡੇ ਕੋਲ ਇੱਕ ਸਲਾਈਡ ਨਜ਼ਰ ਆ ਰਹੀ ਹੈ। ਜੇਕਰ ਇੱਕ ਹੋਰ ਸਲਾਈਡ ਐਡ ਕਰਨੀ ਹੈ ਤੇ ਅਸੀਂ ਕੀ ਕਰਾਂਗੇ? ਇਨਸਰਟ ਤੇ ਜਾ ਕੇ ਨਿਊ ਸਲਾਈਡ ਕਰ ਦਾਂਗੇ, ਜਾਂ ਹੋਮ ਤੇ ਹੀ ਰਹਿ ਕੇ ਆਪਾਂ ਨਿਊ ਸਲਾਈਡ ਕਰ ਦਾਂਗੇ। ਬਟ ਜੇਕਰ ਸਾਨੂੰ ਸ਼ਾਰਟਕਟ ਕੀ ਜਾਏ ਤੇ ਉਹਦੀ ਸ਼ਾਰਟਕਟ ਕੀ ਹੈ? Control M। ਮੈਂ ਜਿੱਦਾਂ ਹੀ ਕੰਟਰੋਲ ਐਮ ਦਬਾਵਾਂਗਾ, ਤੁਸੀਂ ਦੇਖ ਸਕਦੇ ਹੋ ਕਿ ਹੁਣ ਸਾਡੇ ਕੋਲ ਇੱਕ ਸਲਾਈਡ ਹੋਰ ਇਨਸਰਟ ਹੋ ਗਈ ਹੈ। ਮੀਨਸ ਕਿ ਇੱਦਾਂ ਅਸੀਂ ਜੇਕਰ ਮਾਊਸ ਨਾਲ ਕਰਨਾ ਹੋਵੇ ਤੇ ਹੋਮ ਤੇ ਜਾ ਕੇ ਨਿਊ ਸਲਾਈਡ ਤੇ ਜਾ ਕੇ ਕਰਦੇ ਹਾਂ, ਤੇ ਜੇਕਰ ਅਸੀਂ ਸ਼ਾਰਟਕਟ ਕੀ ਵਰਤਣੀ ਹੈ, ਉਹ ਕੀ ਹੈ? Control M। ਤੇ ਨਵੀਂ ਸਲਾਈਡ ਦਾਖਲ ਕਰਨ ਦੀ ਸ਼ਾਰਟਕਟ ਕੀ ਹੈ? Control M।
ਨੰਬਰ ਦੋ, ਇੱਕ ਨਵੀਂ ਪ੍ਰੈਜੈਂਟੇਸ਼ਨ ਫਾਈਲ ਬਣਾਉਣ ਦੀ ਸ਼ਾਰਟਕਟ ਕੀ ਲਿਖੋ, ਕਿ ਨਵੀਂ ਪ੍ਰੈਜੈਂਟੇਸ਼ਨ ਕਿਵੇਂ ਬਣਾਓਗੇ, ਉਸ ਦੀ ਸ਼ਾਰਟਕਟ ਕੀ ਹੈ? Control N. Control M ਤੇ ਐਨ ਵਿੱਚ ਫਰਕ ਹੈ। ਐਮ ਕੀ ਕਰਦਾ? ਉਸੇ ਸਲਾਈਡ 'ਚ ਹੀ ਇੱਕ ਨਵਾਂ ਪੇਜ ਦਾਖਲ ਕਰ ਦਿੰਦਾ ਹੈ ਉਸੇ ਪੀਪੀਟੀ 'ਚ, ਤੇ ਨਵੀਂ ਪ੍ਰੈਜੈਂਟੇਸ਼ਨ ਨਾਲ ਕੀ ਹੈ, ਇੱਕ ਨਵੀਂ ਸਲਾਈਡ ਖੁੱਲ ਜਾਂਦੀ ਹੈ। ਮੈਂ ਜਿੱਦਾਂ ਹੀ ਕੰਟਰੋਲ ਐਨ ਕਰਾਂਗਾ, ਤੁਸੀਂ ਦੇਖ ਸਕਦੇ ਹੋ ਕਿ ਇੱਕ ਨਵੀਂ ਸਲਾਈਡ ਓਪਨ ਹੋ ਗਈ ਹੈ। ਨੰਬਰ ਤਿੰਨ, ਸਲਾਈਡਸ ਉੱਪਰ ਟੈਕਸਟ ਨੂੰ ਫਾਰਮੈਟ ਕਰਨ ਲਈ ਕਿਹੜੇ ਟੈਬ ਦੀ ਵਰਤੋਂ ਕੀਤੀ ਜਾਂਦੀ ਹੈ? ਇਸ ਦਾ ਆਨਸਰ ਹੈ ਹੋਮ ਟੈਬ। ਮੀਨਸ ਜੇਕਰ ਤੁਸੀਂ ਕੋਈ ਸਲਾਈਡ ਬਣਾਈ ਹੈ, ਉਹਦੇ ਤੇ ਟੈਕਸਟ ਲਿਖਿਆ ਹੈ, ਫਾਰਮੈਟ ਕਰਨ ਦਾ ਮਤਲਬ ਹੈ ਕਿ ਟੈਕਸਟ ਲਿਆ, ਮੈਂ ਸਿਲੈਕਟ ਕਰ ਲਿਆ ਕਿ ਟੈਕਸਟ ਦਾ ਕਲਰ ਚੇਂਜ ਕਰਨਾ ਹੈ। ਮੰਨ ਲਓ ਮੈਂ ਟੈਕਸਟ ਦਾ ਕਲਰ ਕਰ ਲਿਆ ਚੇਂਜ, ਇਹਨੂੰ ਬੋਲਡ ਕਰ ਲਿਆ ਜਾਂ ਇਹਦਾ ਜਿਹੜਾ ਫੌਂਟ ਹੈ ਉਹ ਮੈਂ ਚੇਂਜ ਕਰ ਲਿਆ, ਤੁਸੀਂ ਦੇਖ ਸਕਦੇ ਹੋ ਕਿ ਚੇਂਜ ਹੋ ਗਿਆ ਹੈ। ਤੇ ਮਤਲਬ ਕਿ ਜੇਕਰ ਤੁਸੀਂ ਕੋਈ ਵੀ ਟੈਕਸਟ ਲਿਖਿਆ, ਉਹਦਾ ਫਾਰਮੈਟ ਚੇਂਜ ਕਰਨਾ ਹੈ, ਉਹਦੇ ਲਈ ਹੋਮ ਟੈਬ ਦੀ ਵਰਤੋਂ ਹੋਵੇਗੀ। ਨੰਬਰ ਚਾਰ, ਕਿਹੜਾ PowerPoint view ਦਰਸ਼ਕਾਂ ਅੱਗੇ ਪ੍ਰੈਜੈਂਟੇਸ਼ਨ ਪੇਸ਼ ਕਰਨ ਲਈ ਵਰਤਿਆ ਜਾਂਦਾ ਹੈ? ਇਸ ਦਾ ਆਨਸਰ ਹੈ ਸਲਾਈਡ ਸ਼ੋ ਵਿਊ। ਕਿ ਜਿਹੜਾ ਸਲਾਈਡ ਸ਼ੋ ਵਿਊ ਹੈ ਉਹ ਕੀ ਕਰਦਾ ਹੈ? ਦਰਸ਼ਕਾਂ ਸਾਹਮਣੇ ਪੂਰੀ ਪ੍ਰੈਜੈਂਟੇਸ਼ਨ ਨੂੰ ਫੁੱਲ ਸਕਰੀਨ ਤੇ ਸ਼ੋ ਕਰਦਾ ਹੈ। ਜਿਵੇਂ ਇਹ ਪ੍ਰੈਜੈਂਟੇਸ਼ਨ ਹੈ, ਤੁਹਾਨੂੰ ਨਜ਼ਰ ਆ ਰਹੀ ਹੈ, ਇਹਨੂੰ ਅਸੀਂ ਫੁੱਲ ਸਕਰੀਨ ਤੇ ਲੈ ਕੇ ਆਉਣਾ ਹੈ। ਇਹ ਦੇਖ ਸਕਦੇ ਹੋ, ਇਹ ਸਲਾਈਡ ਸ਼ੋ ਬਟਨ ਹੈ। ਜਿਵੇਂ ਮੈਂ ਸਲਾਈਡ ਸ਼ੋ ਬਟਨ ਦਬਾਵਾਂਗਾ, ਇਹ ਪੂਰੀ ਸਕਰੀਨ ਤੇ ਨਜ਼ਰ ਆ ਗਿਆ ਹੈ। ਐਸਕੇਪ ਕੀ ਦਬਾ ਕੇ ਇਹ 'ਚੋਂ ਮੈਂ ਵਾਪਿਸ ਆ ਜਾਵਾਂਗਾ। ਪੰਜਵਾਂ ਹੈ, PowerPoint ਵਿੱਚ ਕਿਹੜੀ ਬਾਰ ਵਿੱਚ ਵਿਊ ਬਟਨਸ ਅਤੇ ਜ਼ੂਮ ਸਲਾਈਡਰ ਮੌਜੂਦ ਹੁੰਦੇ ਹਨ? ਤੇ ਇਸ ਦਾ ਆਨਸਰ ਹੈ ਸਟੇਟਸ ਬਾਰ। ਜਿਹੜੀ ਸਟੇਟਸ ਬਾਰ ਹੈ ਉਹ PowerPoint window 'ਚ ਸਭ ਤੋਂ ਨੀਚੇ ਨਜ਼ਰ ਆਉਂਦੀ ਹੈ। ਦੇਖ ਸਕਦੇ ਹੋ ਇਸ ਤਰ੍ਹਾਂ ਸਲਾਈਡ ਵਨ ਆਫ ਥ੍ਰੀ, ਤੇ ਸਾਡੇ ਕੋਲ ਤਿੰਨ ਸਲਾਈਡਾਂ, ਅਸੀਂ ਪਹਿਲੀ ਤੇ ਕੰਮ ਕਰ ਰਹੇ ਹਾਂ। ਇੱਥੇ ਆਫਿਸ ਥੀਮ ਲਿਖਿਆ ਹੈ ਤੇ ਇਹ ਰਾਈਟ ਸਾਈਡ ਤੇ ਇਹ ਜਿਹੜਾ ਪਹਿਲਾ ਨਜ਼ਰ ਆ ਰਿਹਾ, ਇਹਨੂੰ ਨਾਰਮਲ ਵਿਊ ਕਹਿੰਦੇ ਆ, ਇਹਨੂੰ ਸਲਾਈਡ ਸੋਰਟਰ, ਇਹਨੂੰ ਸਲਾਈਡ ਸ਼ੋ ਵਿਊ, ਤੇ ਇਹ ਨੀਚੇ ਕੀ ਹੈ, ਇਹ ਜ਼ੂਮ ਸਲਾਈਡਰ ਹੈ। ਤੁਹਾਨੂੰ ਪਹਿਲੇ ਵੀ ਇਹਦੇ ਬਾਰੇ ਦੱਸਿਆ ਕਿ ਇਹ ਜ਼ੂਮ ਸਲਾਈਡਰ ਹੈ ਜਿਹਦੀ ਮਦਦ ਨਾਲ ਅਸੀਂ ਕੰਟੈਂਟ ਨੂੰ ਛੋਟਾ ਵੱਡਾ ਕਰਕੇ ਦੇਖ ਸਕਦੇ ਹਾਂ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।